Filmnama ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਆ ਕਮਲਜੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ Sidhu Talks. ਅੱਜ ਵੀ ਕੁਝ ਪਾਲੀਵੁੱਡ ਤੇ ਹਾਲੀਵੁੱਡ ਦੀਆਂ ਨਵੀਆਂ ਰਿਲੀਜ਼ ਹੋਣ ਜਾ ਰਹੀਆਂ ਫਿਲਮਾਂ ਦੇ ਬਾਰੇ ਗੱਲ ਕਰਾਂਗੇ ਤੇ ਉਹਨਾਂ ਫਿਲਮਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਦੀ ਸ਼ੂਟਿੰਗ ਇਹਨਾਂ ਦਿਨਾਂ ਦੇ ਵਿੱਚ ਚੱਲ ਰਹੀ ਹੈ। ਜੀ ਹਾਂ, ਪਹਿਲੀ ਫਿਲਮ ਦੀ ਗੱਲ ਕਰਦੇ ਹਾਂ। ਪੰਜਾਬੀ ਸਿਨੇਮੇ ਲਈ ਇਹ ਨਵਾਂ ਸਾਲ ਦੋ ਹਜ਼ਾਰ ਚੌਵੀ ਕੰਟੈਂਟ ਅਤੇ ਸੈਟਅਪ ਪੱਖੋਂ ਕਈ ਨਵੀਆਂ ਸੰਭਾਵਨਾਵਾਂ ਪੈਦਾ ਕਰਨ ਜਾ ਰਿਹਾ, ਜਿਸ ਦਾ ਇਜ਼ਹਾਰ ਕਰਾਉਣ ਜਾ ਰਹੀ ਹੈ ਜੀ ਆਉਣ ਵਾਲੀ ਪੰਜਾਬੀ ਫਿਲਮ ਜੇ ਪੈਸਾ ਬੋਲਦਾ ਹੁੰਦਾ। ਪੰਜਾਬੀ ਸਿਨੇਮਾ ਦੀ ਆਉਣ ਵਾਲੀਆਂ ਬਹੁਚਰਚਿਤ ਫਿਲਮਾਂ ਵਿੱਚ ਸ਼ੁਮਾਰ ਕਰਾਉਂਦੀ ਇਸ ਫਿਲਮ ਦਾ ਨਿਰਮਾਣ ਪ੍ਰਤਿਭਾਵਾਨ ਅਤੇ ਖੂਬਸੂਰਤ ਅਦਾਕਾਰ ਇਹਾਨਾ ਢਿੱਲੋਂ ਵੱਲੋਂ ਕੀਤਾ ਗਿਆ ਆ, ਜੋ ਅਦਾਕਾਰੀ ਦੇ ਨਾਲ ਨਾਲ ਫਿਲਮ ਨਿਰਮਾਣ ਦੇ ਖੇਤਰ ਵਿੱਚ ਵੀ ਕੁੱਦੀ ਹੋਈ ਹੈ ਤੇ ਪਾਲੀਵੁੱਡ ਵਿੱਚ ਉਹ ਆਪਣੇ ਕਦਮ ਅੱਗੇ ਵਧਾ ਰਹੀ ਹੈ। ਪੰਜਾਬੀ ਤੋਂ ਇਲਾਵਾ ਹਿੰਦੀ ਫਿਲਮ ਜਗਤ ਵਿੱਚ ਵੀ ਉਹ ਪੜਾਅ ਦਰ ਪੜਾਅ ਮਜ਼ਬੂਤ ਪੈੜਾਂ ਸਿਰਜ ਰਹੀ ਹੈ। ਇਹ ਉਮਦਾ ਅਦਾਕਾਰਾ ਇਸ ਤੋਂ ਪਹਿਲਾਂ ਟਾਈਗਰ, ਠੱਗ ਲਾਈਫ, ਡੈਡੀ ਕੂਲ, ਮੁੰਡੇ ਫੂਲ, ਪੁਜ਼ the pride of India, hate story, hate story four, ਕਸਕ, ਬਲੈਕੀਆ, ਗੋਲਗੱਪਾ ਤੇ ਭੂਤ ਅੰਕਲ ਆਦਿ ਜਿਹੀਆਂ ਚਰਚਿਤ ਫਿਲਮਾਂ ਕਰ ਚੁੱਕੀ ਹੈ, ਆਪਣੀ ਸ਼ਾਨਦਾਰ ਅਦਾਕਾਰੀ ਦਾ ਲੋਹਾ ਮਨਵਾ ਚੁੱਕੀ ਹੈ। ਤਾਂ ਇਸ ਮਹੀਨੇ ਤੇਈ ਫਰਵਰੀ ਦੋ ਹਜ਼ਾਰ ਚੌਵੀ ਨੂੰ, ਯਾਨੀ ਕਿ ਦੇਸ਼ ਵਿਦੇਸ਼ ਦੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਮੋਹਾਲੀ ਲਾਗਲੇ ਇਲਾਕਿਆਂ ਦੇ ਵਿੱਚ ਇਸ ਫਿਲਮ ਦੀ ਸ਼ੂਟਿੰਗ ਕੀਤੀ ਗਈ ਹੈ, ਤਾਂ ਇਹ ਫਿਲਮ ਵੀ ਤੁਹਾਨੂੰ ਹੁਣ ਤੇਈ ਫਰਵਰੀ ਨੂੰ ਵੇਖਣ ਨੂੰ ਮਿਲੇਗੀ। ਔਰ ਮੈਂ ਇਹਾਨਾ ਢਿੱਲੋਂ ਬਾਰੇ ਦੱਸ ਦੇਣਾ ਚਾਹੁੰਦਾ ਹਾਂ ਕਿ ਇਹਾਨਾ ਢਿੱਲੋਂ ਜ਼ਿਲ੍ਹਾ ਫਰੀਦਕੋਟ ਦੇ ਜੈਤੋ ਦੇ ਨੇੜੇ ਪੈਂਦੇ ਕਸਬੇ ਦਬੜੀ ਖਾਨੇ ਦੀ ਵਸਨੀਕ ਹੈ, ਯਾਨੀ ਇੱਕ ਪੰਜਾਬਣ ਪੇਂਡੂ ਜੱਟੀ ਕੁੜੀ ਫਿਲਮਾਂ ਦੇ ਵਿੱਚ ਛਾਈ ਹੋਈ ਹੈ। ਹੁਣ ਗੱਲ ਕਰਦੇ ਹਾਂ ਜੀ ਅਗਲੀ ਫਿਲਮ ਦੇ ਬਾਰੇ ਵਿੱਚ। ਹਾਲ ਹੀ ਵਿੱਚ ਪੰਜਾਬੀ ਫਿਲਮ ਦਾ ਐਲਾਨ ਕੀਤਾ ਗਿਆ ਆ, ਜਿਸ ਦਾ ਨਾਂ ਆ ਮੇਰਾ ਸਵੀਟੂ, ਯਾਨੀ ਕਿ ਬੜਾ ਵੱਖਰਾ ਜਿਹਾ ਨਾਂ ਆ ਇਸ ਫਿਲਮ ਦਾ, ਮੇਰਾ ਸਵੀਟੂ ਦਾ। ਤਾਂ ਪਾਲੀਵੁੱਡ ਦੇ ਉੱਭਰਦੇ ਅਤੇ ਪ੍ਰਤਿਭਾਵਾਨ ਫਿਲਮਕਾਰ ਮਨਵੀਰ ਬਰਾੜ ਇਹ ਫਿਲਮ ਲੈ ਕੇ ਆ ਰਹੇ ਨੇ, ਜੋ ਇੰਨੇ ਦਿਨੀ ਆਪਣੀ ਪਹਿਲੀ ਅਤੇ ਹਾਲ ਹੀ ਵਿੱਚ ਸੰਪੂਰਨ ਹੋਈ ਫਿਲਮ ਰੋਜ਼ ਰੋਜ਼ੀ ਤੇ ਗੁਲਾਬ ਨੂੰ ਰਿਲੀਜ਼ਿੰਗ ਸ਼ੋਹਾਂ ਦੇਣ ਦੇ ਵਿੱਚ ਜੁਟੇ ਹੋਏ ਨੇ। ਓਮ ਜੀ ਸਿਨੇ ਵਰਲਡ ਅਤੇ diamond star world wide world ਵੱਲੋਂ ਸੰਯੁਕਤ ਰੂਪ ਵਿੱਚ ਨਿਰਮਿਤ ਕੀਤੀ ਗਈ ਇਸ ਫਿਲਮ ਦਾ ਨਿਰਮਾਣ ਆਸ਼ੂ ਮਨੀਸ਼ ਸਾਨੀ ਅਤੇ ਗੁਰਨਾਮ ਭੁੱਲਰ ਕਰ ਰਹੇ ਨੇ, ਜਿਨ੍ਹਾਂ ਦੀ ਇਕੱਠਿਆਂ ਬਣਾਈ ਜਾ ਰਹੀ ਇਹ ਦੂਸਰੀ ਫਿਲਮ ਹੈ, ਜੋ ਇਸ ਤੋਂ ਪਹਿਲਾਂ ਵੀ ਰੋਜ਼ ਰੋਜ਼ੀ ਤੇ ਗੁਲਾਬ ਵਿੱਚ ਵੀ ਸਾਂਝੀ ਕੋਲੈਬੋਰੇਸ਼ਨ ਕਰ ਚੁੱਕੇ ਨੇ, ਜੋ ਜਲਦੀ ਰਿਲੀਜ਼ ਹੋਣ ਜਾ ਰਹੀ ਹੈ। ਰੋਮਾਂਟਿਕ ਕਮੇਡੀ ਕਹਾਣੀ ਅਨੁਸਾਰ ਬਣਾਈ ਜਾ ਰਹੀ ਇਹ ਦਿਲਚਸਪ ਫਿਲਮ ਨੂੰ ਇਸ ਸਾਲ ਦੇ ਅਕਤੂਬਰ ਮਹੀਨੇ ਵਿੱਚ ਵਰਲਡ ਵਾਈਡ ਰਿਲੀਜ਼ ਕੀਤਾ ਜਾਵੇਗਾ। ਔਰ ਗੱਲ ਕੀਤੀ ਜਾਵੇ ਤਾਂ ਸਟਾਰ ਕਾਸਟ ਅਤੇ ਹੋਰ ਰਸਮੀ ਪਹਿਲੂਆਂ ਦਾ ਵੀ ਐਲਾਨ ਕੀਤਾ ਜਾਊਗਾ। ਜ਼ਿਲ੍ਹਾ ਸੰਗਰੂਰ ਅਧੀਨ ਪੈਂਦੇ ਪਿੰਡ ਸੰਘਰੇੜੀ ਨਾਲ ਸੰਬੰਧਿਤ ਹੋਣਹਾਰ ਗੀਤਕਾਰ ਪ੍ਰੀਤ ਸੰਘਰੇੜੀ, ਜੋ ਲੇਖਕ ਦੇ ਤੌਰ ਤੇ ਸ਼ੁਰੂ ਹੋਣ ਜਾ ਰਹੀ ਆਪਣੀ ਇਸ ਨਵੀਂ ਫਿਲਮ ਨੂੰ ਲੈ ਕੇ ਵੀ ਕਾਫੀ ਉਤਸ਼ਾਹਿਤ ਨਜ਼ਰ ਆਉਂਦੇ ਨੇ ਤੇ ਜਿਨ੍ਹਾਂ ਨੇ ਆਪਣੇ ਮਨ ਦੇ ਵਲਵਲੇ ਸਾਂਝੇ ਕਰਦਿਆਂ ਦੱਸਿਆ ਕਿ ਉਹਨਾਂ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੂੰ ਫਿਲਮੀ ਕੈਰੀਅਰ ਦੇ ਆਗਾਜ਼ ਦੌਰਾਨ ਹੀ ਲਗਾਤਾਰ ਦੂਸਰੀ ਵਾਰ ਨਾਮੀ ਗ੍ਰਾਮੀ ਪ੍ਰੋਡਕਸ਼ਨ ਹਾਊਸ ਅਤੇ ਗੁਰਨਾਮ ਭੁੱਲਰ, ਜਿਹੜੇ ਬਿਹਤਰੀਨ ਗਾਇਕ ਅਤੇ ਅਦਾਕਾਰ ਹੈ, ਉਹਨਾਂ ਲਈ ਲੇਖਣ ਕਰਨ ਦਾ ਅਵਸਰ ਮਿਲਿਆ। ਇਹ ਉਹਨਾਂ ਲਈ ਖੁਸ਼ਕਿਸਮਤੀ ਵਾਲੇ ਪਲ ਨੇ। ਉਸ ਤੋਂ ਅਗਲੀ ਫਿਲਮ ਵੱਲ ਆਉਂਦੇ ਹਾਂ ਜੀ। ਪੰਜਾਬੀ ਫਿਲਮ ਤੋਂ ਬਾਅਦ ਗੱਲ ਕਰਾਂਗੇ ਹੁਣ ਬਾਲੀਵੁੱਡ ਫਿਲਮਾਂ ਦੇ ਬਾਰੇ ਵਿੱਚ। ਤਾਂ ਐਨੀਮਲਸ ਦੇ ਫੈਨਸ ਦੇ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ ਐਨੀਮਲਸ ਫਿਲਮ ਜਿਹੜੀ ਹੈ ਉਹ ਤੁਸੀਂ ਸਾਰਿਆਂ ਨੇ ਦੇਖੀ ਆ ਔਰ ਬਹੁਤ ਸੁਪਰ ਡੁਪਰ ਹਿੱਟ ਫਿਲਮ ਗਈ ਆ, ਕਰੋੜਾਂ ਦਾ ਕਾਰੋਬਾਰ ਕੀਤਾ ਆ। ਇੱਕ ਵਾਰੀ ਰਣਬੀਰ ਕਪੂਰ ਤੇ ਸਨੀ ਦਿਓਲ ਦਾ ਭਰਾ ਬੌਬੀ ਦਿਓਲ ਇਸ ਦੇ ਵਿੱਚ ਛਾਏ ਨੇ ਔਰ ਕਿਉਂਕਿ ਧਰਮਿੰਦਰ ਦੇ ਪਰਿਵਾਰ ਦੇ ਲਈ ਜਾਂ ਕਿ ਦਿਓਲ ਪਰਿਵਾਰ ਦੀ ਗੱਲ ਕੀਤੀ ਜਾਏਗੀ, ਉਹਨਾਂ ਲਈ ਇਸ ਸਾਲ ਬਹੁਤ ਵਧੀਆ ਚੜ੍ਹਿਆ। ਤਾਂ ਹੁਣ ਲੋਕਾਂ ਨੂੰ ਇਹ ਉਡੀਕ ਸੀ, ਕਿਉਂਕਿ ਸਾਡੇ ਮੁਲਕ ਦੇ ਵਿੱਚ ਸੀਕੁਅਲ ਦਾ ਬੜਾ ਟ੍ਰੈਂਡ ਹੈ, ਤਾਂ ਹੁਣ ਇਸ ਦਾ ਸੀਕੁਅਲ ਬਣਨ ਦੀ ਮੰਗ ਉੱਠ ਰਹੀ ਸੀਗੀ ਔਰ ਸੋਚ ਰਹੇ ਸੀ ਕਿ ਇਹਦਾ ਸੀਕੁਅਲ ਬਣੇਗਾ। ਜੀ ਹਾਂ, ਇਹ ਫੈਸਲਾ ਹੋ ਗਿਆ ਕਿਉਂਕਿ ਹੁਣ ਐਨੀਮਲ ਦਾ ਸੀਕੁਅਲ ਵੀ ਸਾਹਮਣੇ ਆਏਗਾ ਐਨੀਮਲ ਟੂ ਫਿਲਮ ਦੇ ਰੂਪ ਦੇ ਵਿੱਚ। ਤਾਂ ਰਣਬੀਰ ਕਪੂਰ ਨੇ ਐਨੀਮਲ ਦੀ ਸਫਲਤਾ ਮਗਰੋਂ ਹਰ ਕੋਈ ਇਸ ਦੇ ਸੀਕੁਅਲ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ ਤੇ ਇਸ ਵਿਚਾਲੇ ਫਿਲਮ ਦੇ ਸੀਕੁਅਲ ਨੂੰ ਲੈ ਕੇ ਵੱਡੀ ਖਬਰ ਇਹ ਆਈ ਹੈ ਕਿ ਐਨੀਮਲ ਟੂ the script ਦਾ ਮੁੱਢਲਾ ਢਾਂਚਾ ਤਿਆਰ ਹੋ ਗਿਆ ਆ। ਸੰਦੀਪ ਵਾਂਗਾ ਐਨੀਮਲ ਟੂ the script ਤੇ ਖਾਸ ਕੰਮ ਕਰਨ ਜਾ ਰਹੇ ਨੇ ਤੇ ਉਹ ਇਸ ਸਾਲ ਦੇ ਅੰਤ ਵਿੱਚ ਫਿਲਮ ਦੀ ਸਕ੍ਰਿਪਟ ਤੇ ਕੰਮ ਕਰਨਗੇ। ਰਣਬੀਰ ਦੋ ਹਜ਼ਾਰ ਪੱਚੀ 'ਚ ਐਨੀਮਲ ਟੂ ਦੀ ਸ਼ੂਟਿੰਗ ਸ਼ੁਰੂ ਕਰਨਗੇ। ਜੀ ਹਾਂ, ਅਗਲੇ ਸਾਲ ਔਰ ਉਸ ਤੋਂ ਬਾਅਦ ਅਗਲੇ ਵਰ੍ਹੇ ਦੇ ਵਿੱਚ ਵਿੱਚ ਹੀ ਉਹ ਫਿਲਮ ਬਣ ਕੇ ਤੁਹਾਡੇ ਸਾਹਮਣੇ ਆ ਜਾਊਗੀ। ਤਾਂ ਮੈਂ ਦੱਸ ਦੇਣਾ ਚਾਹੂੰਗਾ ਕਿ ਐਨੀਮਲ ਪਾਰਕ 'ਚ ਰਣਵਿਜੇ ਅਤੇ ਉਹਨਾਂ ਦੇ ਲੁੱਕ ਅਲਾਈਕ ਯਾਨੀ ਕਿ ਹਮਸ਼ਕਲ ਵਿਚਾਲੇ ਝੜਪ ਦਿਖਾਈ ਜਾਵੇਗੀ। ਇਸ ਦੇ ਨਾਲ ਹੀ ਰਣਵਿਜੇ ਦਾ ਆਪਣੀ ਪਤਨੀ ਤੇ ਬੇਟੇ ਨਾਲ ਰਿਸ਼ਤਾ ਵੀ ਇਸ ਫਿਲਮ 'ਚ ਖਾਸ ਹੋਵੇਗਾ ਤੇ ਦੂਜੇ ਭਾਗ ਦਾ ਫੋਕਸ ਰਣਵਿਜੇ ਅਤੇ ਉਸ ਦੇ ਹਮਸ਼ਕਲ ਤੇ ਹੋਵੇਗਾ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਹਾਲ ਦੇ ਵਿੱਚ ਹੀ ਰਣਬੀਰ ਕਪੂਰ ਨੇ ਕਮੇਡੀਅਨ ਅਭਵ ਸਿੰਘ ਨਾਲ ਐਨੀਮਲ ਬਾਰੇ ਗੱਲ ਕੀਤੀ ਆ। ਨੈਟਫਲਿਕਸ ਇੰਡੀਆ ਨਾਲ ਗੱਲ ਕਰਦੇ ਹੋਏ ਰਣਬੀਰ ਨੇ ਕਿਹਾ ਕਿ ਐਨੀਮਲ ਪਾਰਕ ਦੇ ਸੰਦੀਪ ਕੋਲ ਇੱਕ ਦੋ ਸੀਨ ਤਿਆਰ ਨੇ ਜੋ ਉਹਨਾਂ ਨੇ ਮੈਨੂੰ ਦੱਸੇ ਨੇ ਤੇ ਉਹ ਬਹੁਤ ਰੋਮਾਂਚਕ ਨੇ। ਪਹਿਲੇ ਭਾਗ ਦੀ ਸਫਲਤਾ ਤੋਂ ਬਾਅਦ ਉਹ ਦੂਜੇ ਭਾਗ ਨੂੰ ਵੀ ਹੋਰ ਡੀਪ ਤੇ ਡਾਰਕ ਬਣਾਉਣ ਜਾ ਰਹੇ ਨੇ। ਹੁਣ ਗੱਲ ਕਰਦੇ ਹਾਂ ਜੀ ਅਗਲੀ ਫਿਲਮ ਦੇ ਬਾਰੇ 'ਚ। ਗਾਇਕ ਅਦਾਕਾਰ ਗੁਰੂ ਰੰਧਾਵਾ ਦੀ ਨਵੀਂ ਬਾਲੀਵੁੱਡ ਫਿਲਮ, ਜਿਹਦੇ ਵਿੱਚ ਉਹ ਪਹਿਲੀ ਵਾਰੀ ਫਿਲਮ ਦੇ ਵਿੱਚ ਵੱਡੀ ਸਕਰੀਨ ਤੇ ਨਜ਼ਰ ਆਉਣਗੇ। ਜੀ ਹਾਂ, ਕੁਝ ਖੱਟਾ ਹੋ ਜਾਏ ਇਹ ਫਿਲਮ ਜਿਹੜੀ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਤਾਂ ਇਸ ਦਾ ਟੀਜ਼ਰ ਰਿਲੀਜ਼ ਹੋ ਗਿਆ, ਜਿਸ ਵਿੱਚ ਮਜਨੂ ਬਣਿਆ ਨਜ਼ਰ ਆਇਆ ਹਾਈ ਰੇਟਡ ਗੱਭਰੂ, ਯਾਨੀ ਕਿ ਪੰਜਾਬੀ ਗੀਤਾਂ ਰਾਹੀਂ ਆਪਣੀ ਵੱਖਰੀ ਪਛਾਣ ਬਣਾਉਣ ਵਾਲੇ ਗਾਇਕ ਗੁਰੂ ਰੰਧਾਵਾ ਜਲਦ ਹੀ ਬਾਲੀਵੁੱਡ ਦੇ ਵਿੱਚ ਡੈਬਿਊ ਕਰਨ ਜਾ ਰਹੇ ਨੇ। ਹਾਲ ਹੀ ਵਿੱਚ ਉਹਨਾਂ ਦੀ ਆਉਣ ਵਾਲੀ ਫਿਲਮ ਕੁਝ ਖੱਟਾ ਹੋ ਜਾਏ ਦਾ ਟੀਜ਼ਰ ਸ਼ੇਅਰ ਕੀਤਾ ਗਿਆ। ਇਸ ਫਿਲਮ 'ਚ ਉਹ ਸਾਈ ਮਾਂਜਰੇਕਰ ਅਤੇ ਅਨੁਪਮ ਖੇਰ ਦੇ ਨਾਲ ਨਜ਼ਰ ਆਉਣਗੇ। ਹਾਈ ਰੇਟਡ ਗੱਭਰੂ, ਲਾਹੌਰ ਅਤੇ ਨੱਚ ਮੇਰੀ ਰਾਣੀ ਵਰਗੇ ਅਣਗਿਣਤ ਗੀਤ ਗਾ ਕੇ ਗਾਇਕ ਗੁਰੂ ਰੰਧਾਵਾ ਲਈ ਹੁਣ ਭੂਮਿਕਾ ਨਿਭਾਉਣ ਲਈ ਵੀ ਤਿਆਰ ਨੇ, ਯਾਨੀ ਕਿ ਅਦਾਕਾਰੀ ਦੇ ਲਈ ਵੀ ਸਿਲਵਰ ਸਕਰੀਨ ਦੇ ਉੱਤੇ ਨਜ਼ਰ ਆਉਣਗੇ। ਉਹ ਜਲਦੀ ਹੀ ਫਿਲਮ ਕੁਝ ਖੱਟਾ ਹੋ ਜਾਏ ਨਾਲ ਬਾਲੀਵੁੱਡ ਵਿੱਚ ਡੈਬਿਊ ਕਰਨ ਜਾ ਰਹੇ ਨੇ। ਇਹ ਫਿਲਮ ਵਿੱਚ ਉਹਨਾਂ ਨਾਲ ਸਾਈ ਐਮ ਮੰਜਰੇਕਰ ਮੁੱਖ ਭੂਮਿਕਾ ਵਿੱਚ ਨਜ਼ਰੀ ਪਵੇਗੀ। ਤੁਹਾਨੂੰ ਦੱਸ ਦਈਏ ਕਿ ਕੁਝ ਖੱਟਾ ਹੋ ਜਾਏ ਇੱਕ ਪਰਿਵਾਰਕ ਮਨੋਰੰਜਕ ਫਿਲਮ ਹੈ, ਜਿਸ ਵਿੱਚ ਅਨੁਪਮ ਖੇਰ ਤੋਂ ਇਲਾਵਾ ਈਲਾ ਅਰੁਣ ਵੀ ਨਜ਼ਰ ਆਉਣਗੇ। ਹੁਣ ਇਸ ਦੇ ਮੇਕਰਸ ਨੇ ਫਿਲਮ ਦਾ ਟੀਜ਼ਰ ਸ਼ੇਅਰ ਕੀਤਾ ਹੈ, ਉਲੇਖਿਆ ਹੈ ਤੇ ਖਾਸ ਗੱਲ ਇਹ ਹੈ ਕਿ ਗਾਇਕ ਗੁਰੂ ਰੰਧਾਵਾ ਹੁਣ ਤੱਕ ਆਪਣੀ ਆਵਾਜ਼ ਨਾਲ ਪ੍ਰਸ਼ੰਸਕਾਂ ਦੇ ਦਿਲਾਂ ਦੇ ਉੱਤੇ ਰਾਜ ਕਰ ਰਹੇ ਨੇ। ਅਜਿਹੇ ਵਿੱਚ ਉਹਨਾਂ ਦੇ ਪ੍ਰਸ਼ੰਸਕ ਫਿਲਮ ਬਾਰੇ ਸੁਣ ਕੇ ਕਾਫੀ ਖੁਸ਼ੀ ਮਹਿਸੂਸ ਕਰ ਰਹੇ ਨੇ। ਤਾਂ ਹਾਲ ਹੀ ਵਿੱਚ ਗੁਰੂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਇੰਸਟਾਗ੍ਰਾਮ ਤੇ ਕੁਝ ਖੱਟਾ ਹੋ ਜਾਏ ਦਾ ਮਜ਼ਾਕੀਆ ਟੀਜ਼ਰ ਸ਼ੇਅਰ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਹੈ ਕਿ ਇਹ ਫਿਲਮ ਪਿਆਰ ਦੇ ਮਹੀਨੇ ਦੀ ਸੋਲਾਂ ਤਰੀਕ ਨੂੰ ਰਿਲੀਜ਼ ਹੋਵੇਗੀ। ਕੈਪਸ਼ਨ ਵਿੱਚ ਲਿਖਿਆ ਹੈ ਕਿ ਇੱਕ ਪ੍ਰੇਮ ਕਹਾਣੀ ਜੋ ਕੈਂਡੀ ਵਰਗੀ ਮਿੱਠੀ ਹੈ, ਸਿਰੇ ਫਿਰੇ ਮਜਨੂ ਦੀਆਂ ਹਰਕਤਾਂ ਅਤੇ ਸੁੰਦਰ ਲੈਲਾ ਦੇ ਸੁਹਜ ਦੇ ਇੱਕ ਮੋੜ ਨਾਲ ਭਾਵਨਾਵਾਂ, ਡਰਾਮਾ ਤੇ ਬਹੁਤ ਸਾਰੇ ਮਜ਼ੇਦਾਰ ਰੋਲਰ ਕੋਸਟਰ ਰਾਈਡ ਤੇ ਸਾਡੇ ਨਾਲ ਸ਼ਾਮਲ ਹੋਵੋ। ਕੁਝ ਖੱਟਾ ਹੋ ਜਾਏ ਯਾਨੀ ਕਿ ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਕਰਦੇ ਹਾਂ ਅਗਲੀ ਗੱਲ ਅਗਲੀ ਬਾਲੀਵੁੱਡ ਫਿਲਮ ਦੇ ਬਾਰੇ। ਜੀ ਹਾਂ, ਸੈਂਡਲਵੁੱਡ ਦੇ ਸੁਲਤਾਨਾ ਕੇਸੀਐਫ ਸਟਾਰ ਯਸ਼ ਦੁਨੀਆ ਭਰ ਵਿੱਚ ਸਭ ਤੋਂ ਤੇਜ਼ੀ ਨਾਲ ਸਟਾਰ ਬਣਨ ਵਾਲੇ ਸਿਲੇਬਸ ਵਿੱਚ ਸ਼ਾਮਲ ਨੇ। ਯਸ਼ ਨੇ ਆਪਣੇ ਕੇਜੀਐਫ ਫਰੈਂਚਾਈਜ਼ੀਜ਼ ਨਾਲ ਦੁਨੀਆ ਭਰ ਦੇ ਪ੍ਰਸ਼ੰਸਕਾਂ ਦੇ ਉੱਤੇ ਰਾਜ ਕੀਤਾ ਹੈ ਤੇ ਹੁਣ ਯਸ਼ ਬਾਲੀਵੁੱਡ ਵਿੱਚ ਵੀ ਐਂਟਰੀ ਕਰਨ ਜਾ ਰਹੇ ਨੇ। ਜੀ ਹਾਂ, ਯਸ਼ ਬਲਾਕਬਸਟਰ ਫਿਲਮ ਦੰਗਲ ਦੇ ਨਿਰਦੇਸ਼ਕ ਨਤੀਸ਼ ਤਿਵਾੜੀ ਦੀ ਆਉਣ ਵਾਲੀ ਮਿਥਿਹਾਸਿਕ ਫਿਲਮ ਰਮਾਇਣ ਨਾਲ ਬਾਲੀਵੁੱਡ ਦੇ ਵਿੱਚ ਡੈਬਿਊ ਕਰਨ ਜਾ ਰਹੇ ਨੇ। ਯਸ਼ ਇਸ ਫਿਲਮ 'ਚ ਰਾਵਣ ਦਾ ਕਿਰਦਾਰ ਨਿਭਾਉਣਗੇ। ਇਸ ਫਿਲਮ 'ਚ ਰਣਬੀਰ ਕਪੂਰ ਰਾਮ ਦੀ ਭੂਮਿਕਾ 'ਚ ਨਜ਼ਰ ਆਉਣਗੇ। ਇਸ ਦੇ ਨਾਲ ਹੀ ਹੁਣ ਯਸ਼ ਨੇ ਆਪਣੇ ਇੱਕ ਹੋਰ ਬਾਲੀਵੁੱਡ ਪ੍ਰੋਜੈਕਟ ਬਾਰੇ ਖੁਲਾਸਾ ਕੀਤਾ ਹੈ। ਯਸ਼ ਦਾ ਬਾਲੀਵੁੱਡ ਪ੍ਰੋਜੈਕਟ ਕਿਸੇ ਹੋਰ ਨਾਲ ਨਹੀਂ, ਬਲਕਿ ਬਾਲੀਵੁੱਡ ਦੇ ਬਾਦਸ਼ਾਹ ਤੇ ਅਦਾਕਾਰ ਤੇ ਪ੍ਰੇਰਨਾਦਾਇਕ ਰੋਲ ਮਾਡਲ ਸ਼ਾਹਰੁਖ ਖਾਨ ਦੇ ਨਾਲ ਹੈ। ਜੀ ਹਾਂ, ਸ਼ਾਹਰੁਖ ਖਾਨ ਨਾਲ ਕੰਮ ਕਰਨਗੇ ਯਸ਼। ਦਰਅਸਲ ਪਤਾ ਹੀ ਲੱਗਾ ਕਿ ਆਪਣੀ ਆਉਣ ਵਾਲੀ ਫਿਲਮ ਟੌਕਸਿਕ ਤੋਂ ਮਸ਼ਹੂਰ ਹੋਏ ਯਸ਼ ਹੁਣ ਸ਼ਾਹਰੁਖ ਖਾਨ ਦੀ ਫਿਲਮ ਪ੍ਰੋਡਕਸ਼ਨ ਹਾਊਸ ਰੈੱਡ ਰਿਲੀਜ਼ ਦੇ ਨਾਲ ਕੰਮ ਕਰਨ ਜਾ ਰਹੇ ਨੇ। ਹਾਲਾਂਕਿ ਇਹ ਪ੍ਰੋਜੈਕਟ ਕਦੋਂ ਸ਼ੁਰੂ ਹੋਗਾ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਖਬਰਾਂ ਦੀ ਮੰਨੀਏ ਤਾਂ ਯਸ਼ ਬਾਦਸ਼ਾਹ ਸ਼ਾਹਰੁਖ ਖਾਨ ਨਾਲ ਐਕਸ਼ਨ ਫਿਲਮ ਕਰ ਸਕਦੇ ਨੇ। ਹਾਲੇ ਤੱਕ ਇਸ ਬਾਰੇ ਕੋਈ ਅਧਿਕਾਰਤ ਐਲਾਨ ਨਹੀਂ ਹੋਇਆ, ਫਿਰ ਵੀ ਉਡੀਕ ਰਹੇਗੀ ਕਿ ਯਸ਼ ਔਰ ਸ਼ਾਹਰੁਖ ਖਾਨ ਨਵਾਂ ਕੀ ਲੈ ਕੇ ਆ ਰਹੇ ਨੇ। ਤੋ ਇਸ ਤੋਂ ਅਗਲੀ ਫਿਲਮ ਦਾ ਜ਼ਿਕਰ ਕਰਦੇ ਹਾਂ। ਸਾਲ ਦੋ ਹਜ਼ਾਰ ਪੰਜ ਚ ਰਿਲੀਜ਼ ਹੋਈ ਸੀ ਅਨੀਸ ਬਜ਼ਮੀ ਦੀ ਕਾਮੇਡੀ ਡਰਾਮਾ ਨੋ ਐਂਟਰੀ। ਦਰਸ਼ਕਾਂ ਦੇ ਮਨਾਂ ਦੇ ਵਿੱਚ ਜਿਹੜੀ ਆ ਜਗ੍ਹਾ ਬਣਾਉਣ ਦੇ ਵਿੱਚ ਸਫਲ ਰਹੀ ਸੀ। ਫਿਲਮ ਨੇ ਬਾਕਸ ਆਫਿਸ ਤੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ। ਫਿਲਮ 'ਚ ਸਲਮਾਨ ਖਾਨ, ਅਨਿਲ ਕਪੂਰ ਅਤੇ ਫਰਦੀਨ ਖਾਨ ਨੇ ਦਰਸ਼ਕਾਂ ਨੂੰ ਹੱਸਣ ਲਈ ਮਜਬੂਰ ਕਰ ਦਿੱਤਾ ਸੀਗਾ ਜਨਾਬ। ਤਾਂ ਹੁਣ ਵਰੁਣ ਧਵਨ, ਅਰਜਨ ਕਪੂਰ ਅਤੇ ਦਲਜੀਤ ਦੋਸਾਂਝ ਵੀ ਕਾਮੇਡੀ ਸੀਕੁਅਲ ਨਾਲ ਦਰਸ਼ਕਾਂ ਨੂੰ ਹਸਾਉਣ ਲਈ ਤਿਆਰ ਨੇ। ਜੀ ਹਾਂ, ਨੋ ਐਂਟਰੀ ਟੂ ਦੇ ਵਿੱਚ ਇਹ ਤਿੰਨੇ ਨਜ਼ਰ ਆਉਣਗੇ। ਹਾਲਾਂਕਿ ਪਹਿਲਾਂ ਸਲਮਾਨ ਖਾਨ ਦਾ ਜ਼ਿਕਰ ਸੀਗਾ, ਪਰ ਸਲਮਾਨ ਹੁਣ ਨਹੀਂ ਹੈ। ਹੁਣ ਵਰੁਣ ਧਵਨ ਤੇ ਅਰਜਨ ਕਪੂਰ ਦੇ ਨਾਲ ਦਲਜੀਤ ਦੋਸਾਂਝ ਨਜ਼ਰ ਆਉਣਗੇ। ਪਤਾ ਇਹ ਲੱਗਿਆ ਹੈ ਕਿ ਐਂਟਰੀ ਦੇ ਸੀਕੁਅਲ ਪ੍ਰੋਜੈਕਟ ਨੇ ਐਂਟਰੀ ਟੂ ਨੂੰ ਲੈ ਕੇ ਇੱਕ ਅਪਡੇਟ ਜੋ ਸਾਹਮਣੇ ਆਈ ਹੈ, ਇਸ ਮੁਤਾਬਕ ਇਸ ਫਿਲਮ ਨੂੰ ਬੋਨੀ ਕਪੂਰ ਅਤੇ ਜੀ ਸਟੂਡੀਓਜ਼ ਮਿਲ ਕੇ ਪ੍ਰੋਡਿਊਸ ਕਰ ਰਹੇ ਨੇ ਔਰ ਅਰਜਨ ਕਪੂਰ ਆਉਣ ਵਾਲੀ ਫਿਲਮ ਨੋ ਐਂਟਰੀ ਟੂ ਦੇ ਵਿੱਚ ਵਰੁਣ ਧਵਨ, ਦਲਜੀਤ ਦੋਸਾਂਝ ਦੇ ਨਾਲ ਮੁੱਖ ਭੂਮਿਕਾਵਾਂ ਦੇ ਵਿੱਚ ਨਜ਼ਰ ਆਉਣਗੇ। ਔਰ ਇਸ ਦੇ ਨਾਲ ਹੀ ਅਨੀਸ ਬਜ਼ਮੀ ਨਾ ਸਿਰਫ ਫਿਲਮ ਦਾ ਨਿਰਦੇਸ਼ਨ ਕਰ ਰਹੇ ਨੇ ਅਤੇ ਫਿਲਮ ਦੇ ਲੇਖਕ ਨੇ, ਸਗੋਂ ਰਿਪੋਰਟ ਮੁਤਾਬਕ ਵਰੁਣ ਧਵਨ, ਅਰਜੁਨ ਅਤੇ ਦਲਜੀਤ ਨੇ ਵੀ ਫਿਲਮ 'ਚ ਕੰਮ ਕਰਨ ਲਈ ਹਾਮੀ ਭਰ ਦਿੱਤੀ ਹੈ। ਜਾਣਕਾਰੀ ਮੁਤਾਬਕ ਐਂਟਰੀ ਟੂ ਦੀ ਸ਼ੂਟਿੰਗ ਇਸ ਸਾਲ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਹੋ ਜਾਵੇਗੀ ਅਤੇ ਅ, ਅਗਲੇ ਸਾਲ ਦੋ ਹਜ਼ਾਰ ਪੱਚੀ ਵਿੱਚ ਇਹ ਫਿਲਮ ਤੁਹਾਨੂੰ ਦੇਖਣ ਨੂੰ ਮਿਲੇਗੀ। ਇਸ ਤੋਂ ਬਾਅਦ ਜੀ ਅਗਲੀ ਇੱਕ ਹੋਰ ਫਿਲਮ ਦਾ ਜ਼ਿਕਰ ਕਰਦੇ ਹਾਂ, ਹੀਰਾ ਮੰਡੀ। ਹੀਰਾ ਮੰਡੀ ਲਾਹੌਰ ਦੀ ਉਹ ਮੰਡੀ ਹੈ ਜਿਹੜੀ ਤਵਾਇਫਾਂ ਕਰਕੇ, ਨੱਚਣ ਵਾਲੀਆਂ ਦੇ ਕਰਕੇ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ, ਪਰ ਇਹ ਜਿਹੜੀ ਫਿਲਮ ਹੁਣ ਬਣਨ ਜਾ ਰਹੀ ਹੈ, ਇਸ ਦਾ ਨਾਮ ਵੀ ਹੀਰਾ ਮੰਡੀ ਹੈ। ਤਾਂ ਮੈਂ ਦੱਸ ਦੇਣਾ ਚਾਹੂੰਗਾ ਕਿ ਸੰਜੇ ਲੀਲਾ ਭੰਸਾਲੀ ਦੀ ਫਿਲਮ ਹੈ ਹੀਰਾ ਮੰਡੀ। ਸਟ੍ਰੀਮਿੰਗ ਪਲੇਟਫਾਰਮ ਨੈਟਫਲਿਕਸ ਨੇ ਆਪਣੇ ਅਧਿਕਾਰਤ ਇੰਸਟਾਗ੍ਰਾਮ ਹੈਂਡਲ ਤੇ ਐਲਾਨ ਕੀਤਾ ਹੈ ਤੇ ਲਿਖਿਆ ਹੈ ਕਿ ਸੰਜੇ ਲੀਲਾ ਭੰਸਾਲੀ ਦੀ ਹੀਰਾ ਮੰਡੀ ਦੀ ਸ਼ਾਨਦਾਰ ਦੁਨੀਆ ਦੀ ਪਹਿਲੀ ਝਲਕ, ਤਿਆਰ ਹੋ ਜਾਓ ਡਾਇਮੰਡ ਬਾਜ਼ਾਰ ਆਉਣ ਵਾਲੇ ਕੱਲ੍ਹ। ਤੇ ਇਸ ਕੈਪਸ਼ਨ ਦੇ ਨਾਲ ਹੀ ਉਹਨਾਂ ਨੇ ਇੱਕ ਅਨਾਉਂਸਮੈਂਟ ਵੀਡੀਓ ਵੀ ਸ਼ੇਅਰ ਕੀਤਾ ਹੈ। ਪਿਛਲੇ ਸਾਲ ਫਰਵਰੀ ਵਿੱਚ ਫਿਲਮ ਬਣਾਉਣ ਵਾਲਿਆਂ ਨੇ ਇੱਕ ਟੀਜ਼ਰ ਸਾਂਝਾ ਕੀਤਾ ਸੀਗਾ, ਜਿਸ ਦੇ ਵਿੱਚ ਮਨੀਸ਼ਾ ਕੋਇਰਾਲਾ ਇੱਕ ਸ਼ਾਹੀ ਪਹਿਰਾਵੇ ਵਿੱਚ ਸ਼ਾਨਦਾਰ ਦਿਖਾਈ ਦੇ ਰਹੀ ਸੀ, ਜਿਸ ਤੋਂ ਬਾਅਦ ਬਾਕੀ ਅਦਾਕਾਰਾਂ ਵੀ ਮੁਸਕਰਾਉਂਦੀਆਂ ਝਲਕੀਆਂ ਨਜ਼ਰ ਆ ਰਹੀਆਂ ਸਨ, ਜਿਸ ਵਿੱਚ ਸੋਨਾਕਸ਼ੀ ਸਿਨਹਾ ਸੀਗੀ, ਅਦਿੱਤੀ ਰਾਓ ਹੈਦਰੀ ਸੀ, ਰਿਚਾ ਚੱਢਾ ਸੀ, ਸ਼ਰਮੀਨ ਸਹਿਗਲ ਅਤੇ ਸੰਜੀਦਾ ਸ਼ੇਖ ਦੇ ਕਿਰਦਾਰਾਂ ਦਾ ਸ਼ਾਹੀ ਖੂਬਸੂਰਤ ਅੰਦਾਜ਼ ਦੇਖਣ ਨੂੰ ਮਿਲਿਆ ਸੀ, ਜਿਸ ਤਰੀਕੇ ਦਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਤਾਂ ਇਤਿਹਾਸਕ ਡਰਾਮਾ ਲੜੀ ਦਰਸ਼ਕਾਂ ਨੂੰ ਉਸ ਸਮੇਂ ਵੱਲ ਲੈ ਕੇ ਜਾਂਦੀ ਹੈ ਜਦੋਂ ਵੇਸ਼ਵਾਵਾਂ ਰਾਜਿਆਂ ਦੇ ਰੂਪ ਵਿੱਚ ਰਾਜ ਕਰਦੀਆਂ ਸਨ। ਉੱਨੀ ਸੌ ਚਾਲੀ ਦੇ ਦਹਾਕੇ ਵਿੱਚ ਭਾਰਤ ਦੀ ਆਜ਼ਾਦੀ ਲਹਿਰ ਦੇ ਵਿੱਚ ਗੜਬੜੀ ਵਾਲੀ ਪਿੱਠ ਭੂਮੀ ਦੇ ਵਿਰੁੱਧ ਸੈੱਟ ਕੀਤੀ ਗਈ ਇਸ ਲੜੀ ਵਿੱਚ ਵੇਸ਼ਵਾਵਾਂ ਅਤੇ ਉਹਨਾਂ ਦੇ ਗਾਹਕਾਂ ਦੀਆਂ ਕਹਾਣੀਆਂ ਦੁਆਰਾ ਹੀਰਾ ਮੰਡੀ ਨਾਮ ਖੇਤਰ ਦੀ ਸੱਭਿਆਚਾਰਕ ਹਕੀਕਤ ਦੇ ਦੁਆਲੇ ਘੁੰਮਦੀ ਹੈ। ਲਾਹੌਰ ਦੀ ਹੀਰਾ ਮੰਡੀ ਇਸੇ ਕਰਕੇ ਚਰਚਿਤ ਹੋਈ ਹੈ। ਇਸ ਦੌਰਾਨ ਸੰਜੇ ਲੀਲਾ ਭੰਸਾਲੀ ਦੀ ਪਿਛਲੀ ਫਿਲਮ ਗੰਗੂਬਾਈ ਕਾਠੀਆਵਾੜੀ ਵਿੱਚ ਇੱਕ ਜੀਵਨ ਡਰਾਮਾ ਫਿਲਮ ਸੀ, ਜਿਸ ਵਿੱਚ ਆਲੀਆ ਭੱਟ ਨੇ ਅਦਾਕਾਰੀ ਕੀਤੀ ਸੀ। ਇਸ ਫਿਲਮ ਨੂੰ ਨਾ ਕਿ ਆਲੋਚਕਾਂ ਦੇ ਕੋਲੋਂ ਪ੍ਰਸ਼ੰਸਾ ਮਿਲੀ, ਬਲਕਿ ਦੋ ਹਜ਼ਾਰ ਬਾਈ ਦੀ ਪੰਜਵੀਂ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਸੀ। ਤੇ ਆਲੀਆ ਭੱਟ ਤੋਂ ਇਲਾਵਾ ਫਿਲਮ 'ਚ ਅਜੇ ਦੇਵਗਨ, ਸ਼ਾਂਤਨੂ ਮਹੇਸ਼ਵਰੀ, ਵਿਜੇ ਰਾਜ, ਇੰਦਰਾ ਤਿਵਾਰੀ, ਸੀਮਾ ਪਾਹਵਾ, ਵਰੁਣ ਕਪੂਰ ਅਤੇ ਜਿਮ ਸਰਭ ਵਰਗੇ ਕਲਾਕਾਰ ਵੀ ਸਨ। ਸੋ ਹੀਰਾ ਮੰਡੀ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ। ਸੋ ਦੋਸਤੋ, ਇਹ ਸੀ ਚੰਦ ਪਾਲੀਵੁੱਡ ਤੇ ਬਾਲੀਵੁੱਡ ਦੀਆਂ ਫਿਲਮਾਂ। ਕਿਸ ਤਰੀਕੇ ਲੱਗਦੇ ਨੇ Sidhu Talks ਦੇ ਪ੍ਰੋਗਰਾਮ, ਸਾਨੂੰ ਜਰੂਰ ਦੱਸਿਆ ਕਰੋ। ਚੈਨਲ ਨੂੰ ਵੱਧ ਤੋਂ ਵੱਧ ਤੁਹਾਡੇ ਸਹਿਯੋਗ ਦੀ ਲੋੜ ਹੈ, ਸਬਸਕ੍ਰਾਈਬ ਕਰੋ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਰੂਰ ਦੱਸਿਆ ਕਰੋ। ਧੰਨਵਾਦ।